ਪ੍ਰਧਾਨ ਮੰਤਰੀ ਰਿਲੀਫ ਹਾਸੋਹੀਣਾ ਐਲਾਨ ਏ ਤੇ ਝੋਲੀ ਚੁੱਕਾਂ ਦੇ ਬਿਆਨ ਦੇਖਣ ਵਾਲੇ ਨੇ। ਬਾਰਾਂ ਹਜ਼ਾਰ ਕਰੋੜ ਦੀ ਅਗਾਊਂ ਕਹਿ ਦਿੱਤਾ ਗਿਆ ਕਿ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੇ ਵਿੱਚ ਹੈਗਾ ਤੇ ਸੋਲਾਂ ਸੌ ਕਰੋੜ ਦੀ ਹੋਰ ਰਾਹਤ ਰਾਸ਼ੀ ਦੇ ਦਿੱਤੀ ਗਈ ਹੈ। ਢੱਠੇ ਘਰਾਂ ਨੂੰ ਜਿਹੜਾ ਹੈਗਾ ਹੈ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਹੇਠ ਬਣਾਇਆ ਜਾਏਗਾ। ਉਹਦੇ ਅਧੀਨ ਜਿਹੜੇ ਯੋਗ ਹੋਣਗੇ ਲੋਕ, ਉਹਨਾਂ ਨੂੰ ਰਾਜ ਸਰਕਾਰ ਭੇਜੇਗੀ ਰਿਕਮੈਂਡੇਸ਼ਨ ਕਰਕੇ ਤੇ ਫੇਰ ਬਣਨਗੇ। ਜਿਹੜੇ ਬੋਰ ਕਿਸਾਨਾਂ ਦੇ ਬਹਿ ਗਏ ਨੇ, ਡੁੱਬ ਗਏ ਨੇ ਜਾਂ ਰੇਤ ਪੈ ਗਈ ਹੈ, ਉਹਨਾਂ ਨੂੰ ਆਰ ਕੇ ਵੀ ਵਾਈ ਯੋਜਨਾ ਹੇਠ ਸਹਾਇਤਾ ਦਿੱਤੀ ਜਾਏਗੀ। ਇਹ ਉਹ ਆਰ ਕੇ ਵੀ ਵਾਈ ਏ ਜਿਹੜੀ ਸਾਰੇ ਦੇਸ਼ 'ਚ ਪਚਾਸੀ ਸੌ ਕਰੋੜ ਦੀ ਸੀ ਤੇ ਹੁਣ ਆਪੇ ਘਟਾ ਕੇ ਛੇ ਹਜ਼ਾਰ ਕਰੋੜ ਕੋਲ ਲੈ ਆਏ ਸੀ ਤੇ ਸਤਾਈ ਸੂਬੇ ਨੇ। ਡੀਜ਼ਲ ਵਾਲੇ ਜਿਹੜੇ ਪੰਪ ਨੇ, ਉਹਨਾਂ ਨੂੰ ਜਿਹੜਾ ਏ ਮੋਰ ਕ੍ਰੌਪ ਪਰ ਡ੍ਰੌਪ ਦੇ ਜਿਹੜੀ ਸਕੀਮ ਹੈ ਉਹਦੇ ਵਿੱਚ ਸਹਾਇਤਾ ਦਿੱਤੀ ਜਾਵੇਗੀ। ਇਹ ਤੇ ਪਤਾ ਕਰ ਲਓ ਪੰਜਾਬ 'ਚ ਡੀਜ਼ਲ ਵਾਲੇ ਪੰਪ ਕਿੰਨੇ ਨੇ। ਪੰਜ ਲੱਖ ਰੁਪਈਆ ਦੇਣਗੇ ਜਿਹੜੇ ਇਨਸਾਨਾਂ ਦੀ ਜਾਨ ਚਲੇ ਗਈ ਹੈਗੀ ਹੈ। ਪਾਣੀ ਦੀ ਬਚਤ ਲਈ ਜਲ ਸੰਚੈ ਯੋਜਨਾ ਲਈ ਜਾਏਗੀ, ਉਹ ਜਲ ਸ਼ਕਤੀ ਮੰਤਰਾਲੇ ਵੱਲੋਂ, ਜਿਹਦਾ ਅਠਤਾਲੀ ਪਰਸੈਂਟ ਬਜਟ ਆਪੇ ਹੀ ਭਾਰਤ ਸਰਕਾਰ ਨੇ ਘਟਾ ਦਿੱਤਾ ਹੈ। ਫਿਰ ਇਹ ਸਕੀਮ ਬੇਸਡ ਕੋਈ ਪ੍ਰੋਗਰਾਮ ਹੈਗਾ? ਜਿਹੜੇ ਆਲਰੇਡੀ ਸਕੀਮਾਂ ਚੱਲ ਰਹੀਆਂ ਨੇ ਤੇ ਫਿਰ ਦਮਗਜੇ ਕਾਹਦੇ ਵਜਾਏ ਜਾ ਰਹੇ ਨੇ ਕਿ ਜਾਂ ਕੋਈ ਸਪੈਸ਼ਲ ਰਾਹਤ ਦਿੱਤੀ ਗਈ ਹੈ? ਜੇ ਇਹੋ ਜਿਹੇ ਹਾਸੋਹੀਣੇ ਐਲਾਨ ਕਰਨੇ ਨੇ ਤੇ ਫਿਰ ਇਹ ਤੋਂ ਥੋੜਿਆ ਕੀ ਹੈ?